ਮੇਰਾ ਨਾਮ ਹੈ ਜੀ ਹਰਪ੍ਰੀਤ ਸਿੰਘ। ਦੇਖੋ ਜੀ, ਮੈਂ ਤਾਂ ਕਾਫੀ ਛੋਟਾ ਹੁੰਦਾ ਸੀ ਉਦੋਂ, ਤੀਜੀ ਚੌਥੀ 'ਚ ਪੜ੍ਹਿਆ ਕਰਦਾ ਸੀਗਾ, ਜਦੋਂ ਮੇਰੇ ਮੰਮੀ ਜੀ ਇੱਕ ਛੋਟੀ ਜਿਹੀ ਕੁੱਤੇ ਨੂੰ ਘਰ ਲੈ ਕੇ ਆਏ ਸੀਗੇ। ਉਸ ਤੋਂ ਬਾਅਦ ਇਹ ਸਿਲਸਿਲਾ ਜਿਹੜਾ ਲਗਾਤਾਰ ਚੱਲਦਾ ਰਿਹਾ। ਦੋ ਤਿੰਨ ਵਾਰੀ ਕੁੱਤੇ ਨੇ ਜਿਹੜੇ ਉਹ ਸਾਡੇ ਘਰ ਦੇ ਬਾਹਰ ਆਏ, ਅਸੀਂ ਉਹਨਾਂ ਨੂੰ ਰੋਟੀ ਰੂਟੀ ਪਾਉਂਦੇ ਰਹੇ। ਫਿਰ ਕੁੱਤਾ ਇੱਕ ਘਰ ਦੇ ਵਿੱਚ ਵੀ ਰੱਖਿਆ। ਬਾਹਰਲੇ ਜਿਹੜੇ ਵੀ ਕੁੱਤੇ ਨੇਗੇ ਉਹ ਲਗਾਤਾਰ ਸਾਡੇ ਘਰੇ ਜਿਹੜੇ ਨੇ ਉਹ ਆਉਂਦੇ ਰਹਿੰਦੇ ਆ ਕੁਛ ਨਾ ਕੁਛ ਖਾਣ ਦੇ ਲਈ, ਤਾਂ ਅਸੀਂ ਉਹਨਾਂ ਨੂੰ ਕੁਛ ਨਾ ਕੁਛ ਪਾ ਦਿੰਦੇ ਹਾਂ। ਤਾਂ ਉਹ ਕਈ ਵਾਰੀ ਸਾਡੇ ਘਰ ਦੇ ਬਾਹਰ ਹੀ ਬੈਠ ਜਾਂਦੇ ਸੀਗੇ। ਅਤੇ ਘਰ ਦੇ ਵਿੱਚ ਵੀ ਅਸੀਂ ਇੱਕ ਟਾਈਮ ਤਿੰਨ ਕੁੱਤੇ ਵੀ ਰੱਖੇ। ਉਸ ਤੋਂ ਬਾਅਦ 'ਚੋਂ ਜਿਵੇਂ ਜਿਵੇਂ ਟਾਈਮ ਪੂਰਾ ਹੋਇਆ ਤਾਂ ਉਹ ਆਪਣੀ ਸੰਸਾਰਕ ਯਾਤਰਾ ਨੂੰ ਪੂਰਾ ਕਰਕੇ ਚਲੇ ਗਏ। ਅਤੇ ਬਾਅਦ ਦੇ ਵਿੱਚ ਅਸੀਂ ਨੇ ਹੁਣ ਸਾਡੇ ਘਰ ਆਪਦਾ ਰੱਖਿਆ ਹੋਇਆ ਤਾਂ ਇੱਕੋ ਹੀ ਪਾਲਤੂ ਕੁੱਤਾ ਹੈ, ਬਟ ਬਾਹਰ ਦੇ ਜਿਹੜੇ ਕੁੱਤੇ ਨੇ ਉਹ ਤਿੰਨ ਚਾਰ ਸਾਡੇ ਘਰ ਆ ਜਾਂਦੇ ਆ ਖਾਣਾ ਖਾਣ ਦੇ ਲਈ। ਅਤੇ ਇਹ ਮੋਹ ਪਿਆਰ ਹੈ ਇਹਨਾਂ ਦਾ, ਬਿਨਾਂ ਸੰਗਲੀ ਤੋਂ ਇਹ ਸਾਡੇ ਨਾਲ, ਅਸੀਂ ਜੇ ਇੱਧਰ ਉੱਧਰ ਕਿਤੇ ਵੀ ਜਾਂਦੇ ਹਾਂ ਤਾਂ ਉਹ ਸਾਡੇ ਨਾਲ ਹੀ, ਅਸੀਂ ਜੇ ਬਾਜ਼ਾਰ ਜਾਂਦੇ ਹਾਂ ਤਾਂ ਸਾਡੇ ਨਾਲ ਹੀ ਤੁਰ ਪੈਂਦੇ ਨੇ ਬਾਜ਼ਾਰ ਵੱਲ ਨੂੰ। ਅਸੀਂ ਘਰ ਆਉਂਦੇ ਹਾਂ ਤਾਂ ਘਰ ਸਾਡੇ ਬਾਹਰ ਇਹ ਬੈਠੇ ਰਹਿੰਦੇ ਨੇਗੇ ਸਾਰਾ ਦਿਨ ਰਾਤ। ਇਹ ਜਿੱਧਰ ਨੂੰ ਅਸੀਂ ਜਾਂਦੇ ਹੈਗੇ ਸਾਡੇ ਨਾਲ ਹੀ ਇਹ ਜਾਂਦੇ ਨੇ। ਘਰ ਦੇ ਆ ਜੇ ਉਹਨੂੰ ਕੋਈ ਪ੍ਰੋਬਲਮ ਹੁੰਦੀ ਆ ਤਾਂ ਉਹਦੀ ਵੀ ਅਸੀਂ ਕੇਅਰ ਕਰ ਲੈਂਦੇ ਹੈਗੇ। ਬਾਹਰ ਜੇ ਕੋਈ ਕੁੱਤਾ ਸਾਨੂੰ ਲੱਗਦਾ ਗਾ ਕਿ ਉਹਨੂੰ ਕੋਈ ਪ੍ਰੋਬਲਮ ਹੈ, ਦਿੱਕਤ ਹੈ, ਜਾਂ ਕਈ ਵਾਰੀ ਕੁੱਤਿਆਂ ਦੇ ਕੀੜੇ ਪੈ ਜਾਂਦੇ ਨੇ, ਤਾਂ ਉਹਨਾਂ ਦੇ ਅਸੀਂ ਦਵਾਈ ਦਵੂਈ ਦਾ ਜਿਹੜਾ ਪ੍ਰਬੰਧ ਹੈ ਉਹ ਅਸੀਂ ਕਰ ਦਿੰਦੇ ਹੈਗੇ। ਜਾਂ ਕੋਈ ਕੁੱਤਾ ਇਸ ਤਰ੍ਹਾਂ ਲੱਗਦਾ ਕਿ ਜ਼ਿਆਦਾ ਉਹ ਉਹਦੇ ਪਿੱਸੂ ਜਾਂ ਜੂਆਂ ਨੇਗੀਆਂ, ਤਾਂ ਉਹ ਛੋਟੇ ਛੋਟੇ ਕਤੂਰਿਆਂ ਨੂੰ ਕਈ ਵਾਰੀ ਨਮਾ ਕੇ ਅਸੀਂ ਦੁਬਾਰਾ ਫੇਰ ਬਾਹਰ ਹੀ ਛੱਡ ਦਿੰਦੇ ਹਾਂ। ਇਹ ਮੇ ਬੀ ਹੈਰੀਡਿਟਰੀ ਹੈ। ਪਹਿਲਾਂ ਮਾਤਾ ਪਿਤਾ ਸਾਡੇ ਉਹ ਵੀ ਕੁੱਤਿਆਂ ਨੂੰ ਇਸ ਤਰ੍ਹਾਂ ਮਤਲਬ ਕੇਅਰ ਕਰਦੇ ਰਹੇ ਉਹਨਾਂ ਦੀ, ਅਤੇ ਹੁਣ ਅਸੀਂ ਵੀ ਜੇ ਕੁੱਤੇ ਸਾਡੇ ਘਰ ਆ ਜਾਂਦੇ ਤਾਂ ਅਸੀਂ ਉਹਨਾਂ ਨੂੰ ਆਪਣੇ ਘਰ ਰੱਖ ਲੈਂਦੇ। ਬੇਜ਼ੁਬਾਨ ਜਾਨਵਰ ਨੇਗੇ ਇਹ, ਵੈਸੇ ਜਦੋਂ ਵੀ ਇਹਨਾਂ ਨੂੰ ਕੋਈ ਦਿੱਕਤ ਹੁੰਦੀ ਹੈ ਕਿ ਇਹ ਮਤਲਬ ਆਪਣਾ ਇਲਾਜ ਖੁਦ ਤਾਂ ਕਰ ਨਹੀਂ ਸਕਦੇ, ਆਪਣੇ ਵੱਲੋਂ ਕੋਸ਼ਿਸ਼ ਕਰਦੇ ਆ ਕਿ ਉਹ ਇੱਧਰ ਉੱਧਰ ਭੱਜਦੇ ਨੇ, ਲੁਕਦੇ ਵੀ ਨੇਗੇ, ਪਰ ਫਿਰ ਵੀ ਇਨਸਾਨ ਹੋਣ ਦੇ ਨਾਤੇ ਸਾਨੂੰ ਇਹ ਚੀਜ਼ ਸਮਝਣੀ ਚਾਹੀਦੀ ਹੈ, ਕਿਉਂਕਿ ਜੋ ਜੋ ਵੀ ਅਸੀਂ ਇਹਨਾਂ ਦੇ ਇਲਾਜ ਦੇ ਲਈ ਕਰ ਸਕਦੇ ਆਂਗੇ ਉਹ ਸਾਨੂੰ ਕਰਨਾ ਚਾਹੀਦਾ ਹੈ। ਅਤੇ ਵੈਸੇ ਵੀ ਇਹ ਕਿਹਾ ਜਾਂਦਾ ਕਿ ਜਾਨਵਰ ਨੇ ਜਿਹੜੇ ਕਈ ਵਾਰੀ ਬਾਹਰ ਦੇ ਜਿਹੜੇ ਲੋਕ ਨੇ ਮੁਹੱਲੇ ਦੇ ਕਹਿ ਦਿੰਦੇ ਨੇ ਕਿ ਇਹ ਜਾਨਵਰ ਨੇ ਜਿਹੜੇ ਉਹ ਆਉਂਦੇ ਜਾਂਦਿਆਂ ਨੂੰ, ਜਿਹੜੇ ਬਾਹਰ ਤੋਂ ਕੋਈ ਵੀ ਆਉਂਦਾ ਵਿਅਕਤੀ ਤਾਂ ਉਹ ਉਹਨੂੰ ਉਹ ਕਈ ਵਾਰੀ ਵੱਢ ਲੈਂਦੇ ਆ ਜਾਂ ਕੱਟ ਲੈਂਦੇ ਆ, ਪਰ ਅਜਿਹਾ ਆਮ ਤੌਰ 'ਤੇ ਨਹੀਂ ਦੇਖਿਆ ਜਾਂਦਾ। ਜਦੋਂ ਵੀ ਜਾਨਵਰਾਂ ਨੂੰ ਪਿਆਰ ਦੇ ਨਾਲ ਰੱਖਿਆ ਜਾਂਦਾ ਜਾਂ ਅਸੀਂ ਉਹਨਾਂ ਨੂੰ ਪਿਆਰ ਦੇ ਨਾਲ ਰੱਖਾਂਗੇ ਜਾਂ ਉਹਨਾਂ ਨੂੰ ਅਸੀਂ ਕੋਈ ਕੋਈ ਵੀ ਜਾਨਵਰ ਹੈ ਉਹ ਹਮੇਸ਼ਾ ਹਮਲਾ ਉਦੋਂ ਹੀ ਕਰਦਾ ਜਦੋਂ ਅਸੀਂ ਉਹਨਾਂ ਨੂੰ ਮਾਰਦੇ ਹਾਂ, ਜਾਂ ਉਹਨੂੰ ਜਾਨਵਰ ਨੂੰ ਇਹ ਲੱਗਦਾ ਗਾ ਕਿ ਮੈਨੂੰ ਇਸ ਤੋਂ ਖਤਰਾ ਹੈ। ਨਹੀਂ ਤਾਂ ਜਾਨਵਰ ਨੇ ਜਿਹੜੇ ਉਹ ਆਮ ਤੌਰ 'ਤੇ ਡਰਦੇ ਹੁੰਦੇ ਨੇਗੇ ਅਤੇ ਉਹ ਕਦੇ ਵੀ ਇਸ ਤਰ੍ਹਾਂ ਕਿਸੇ ਨੂੰ ਨਹੀਂ ਵੱਢਦੇ ਹੈਗੇ। ਪਰ ਇਨਸਾਨ ਹੋਣ ਦੇ ਨਾਤੇ ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਸਾਨੂੰ ਇਹਨਾਂ ਨੂੰ ਥੋੜ੍ਹਾ ਪਿਆਰ ਨਾਲ ਰੱਖਣਾ ਚਾਹੀਦਾ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਦੀ ਕੇਅਰ ਹੈ ਜਿਹੜੀ ਜਿੰਨੀ ਹੋ ਸਕੇ ਉਨੀ ਕਰ ਸਕੀਏ, ਤਾਂ ਜੋ ਇਹਨਾਂ ਦਾ ਵੀ, ਕਿਉਂਕਿ ਉਨਾ ਹੀ ਇਸ ਦੁਨੀਆ 'ਤੇ ਹਿੱਸਾ ਹੈ ਜਿੰਨਾ ਹਰੇਕ ਇਨਸਾਨ ਦਾ ਹੈ, ਕੁਦਰਤ ਦੇ ਹੀ ਇਹ ਜੀਅ ਹਨ। ਅਤੇ ਪਿਆਰ ਦੇ ਨਾਲ ਜੇ ਅਸੀਂ ਇਹਨਾਂ ਨੂੰ ਰੱਖਾਂਗੇ ਤਾਂ ਇਹ ਵੀ ਸਾਨੂੰ ਕਦੇ ਵੀ ਮਤਲਬ ਬਿਨਾਂ ਗੱਲ ਤੋਂ ਕੱਟਣ ਦੇ ਲਈ ਤਾਂ ਬਹੁਤ ਘੱਟ ਆਉਂਦੇ ਨੇ।
ਸੋ ਊਂ ਤਾਂ ਇਹਨਾਂ ਦਾ ਖਾਣ ਪੀਣ ਆ ਜਿਹੜਾ, ਇਹ ਰੋਟੀ ਜਿਹੜੀ ਖਾਂਦੇ ਨੇ ਉਹ ਤਾਂ ਖਾਂਦੇ ਹੀ ਰਹਿੰਦੇ ਨੇ, ਪਰ ਕਈ ਵਾਰੀ ਇਹਨਾਂ ਨੂੰ ਥੋੜ੍ਹੀ ਬਹੁਤ ਕੋਈ ਦਿੱਕਤ ਆ ਜਾਂਦੀ ਹੈ ਤਾਂ ਕਈ ਵਾਰੀ ਥੋ- ਹਲਕਾ ਜਿਹਾ ਬੁਖਾਰ ਹੁੰਦਾ ਤਾਂ ਅਸੀਂ ਗੋਲੀ ਕਈ ਵਾਰੀ ਗੁੜ 'ਚ ਪਾ ਕੇ ਜਾਂ ਵੈਸੇ ਇਹਨਾਂ ਦੇ ਮੂੰਹ ਦੇ ਵਿੱਚ ਗੋਲੀ ਪਾ ਦਿੰਦੇ ਹਾਂ, ਜਾਂ ਕਈ ਵਾਰੀ ਕੋਈ ਕੁੱਤਾ ਰੋਟੀ ਰੂਟੀ ਘੱਟ ਖਾਂਦਾ ਤਾਂ ਵੀ ਅਸੀਂ ਜੋ ਦਵਾਈ ਹੈ ਇਹਨਾਂ ਦੀ, ਕਿਉਂਕਿ ਇਹਨਾਂ ਨੂੰ ਦਵਾਈ ਹੈ ਜਿਹੜੀ ਉਹ ਫਿਰ ਆਪਣੇ ਆਪ ਹੀ ਦੇਣੀ ਪੈਂਦੀ ਹੈ, ਜਾਂ ਕਈ ਵਾਰੀ ਇਹਨਾਂ ਦੇ ਕਦੇ ਜ਼ਿਆਦਾ ਚਿੱਚੜ ਜਾਂ ਪਿੱਸੂ ਹੋ ਜਾਂਦੇ ਨੇ ਤਾਂ ਫਿਰ ਉਹਨਾਂ ਦਾ ਜਿਹੜਾ ਇੰਜੈਕਸ਼ਨ ਹੈ ਉਹ ਵੀ ਅਸੀਂ ਇਹਨਾਂ ਨੂੰ ਕਈ ਵਾਰੀ ਲਗਾ ਦਿੰਦੇ ਹੈਗੇ, ਤਾਂ ਜੋ ਇਹਨਾਂ ਦੀ ਵੀ ਜਿਹੜੀ ਬੋਡੀ ਹੈ ਉਹ ਵੈਲ ਮੇਨਟੇਨਡ ਰਹੇ, ਤਾਂ ਜੋ ਇਹ ਵੀ ਬਿਮਾਰੀਆਂ ਤੋਂ ਬਚ ਸਕਣ। ਅਤੇ ਇਹਨਾਂ ਦੀ ਕੇਅਰ ਦੇ ਲਈ ਜਿੰਨਾ ਹੋ ਸਕਦਾ ਹੈ ਉਹ ਅਸੀਂ ਆਪਣੇ ਵੱਲੋਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਚਾਹੇ ਕੋਈ ਬਾਹਰ ਦਾ ਅਵਾਰਾ ਕੁੱਤਾ ਹੈ, ਚਾਹੇ ਕੋਈ ਘਰ ਦਾ ਰੱਖਿਆ ਹੋਇਆ ਜਾਨਵਰ ਹੈ। ਸਾਡੇ ਜੇ ਘਰ ਦੇ ਵਿੱਚ ਕੋਈ ਜਾਨਵਰ ਸਾਨੂੰ ਬਾਹਰ ਕੋਈ ਵੀ ਦਿਖਦਾ ਹੈ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਐਟਲੀਸਟ ਇੱਕ ਵਾਰੀ ਉਹਨੂੰ ਬਚਾਉਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾਵੇ, ਤਾਂ ਜੋ ਉਹ ਇਸੇ ਤਰੀਕੇ ਨਾਲ ਖੁਸ਼ੀ ਖੁਸ਼ੀ ਇੱਧਰ ਉੱਧਰ ਘੁੰਮਦਾ ਫਿਰਦਾ ਰਹੇ ਅਤੇ ਆਪਣਾ ਜਿਹੜਾ ਫਰਜ਼ ਹੈ ਉਹ ਨਿਭਾਉਂਦਾ ਰਹੇ। ਤਾਂ ਉਦੋਂ ਹੋਈ ਸੀ ਜਦੋਂ ਛੋਟਾ ਜਿਹਾ ਸੀਗਾ ਮੈਂ, ਅਤੇ ਉਦੋਂ ਤਾਂ ਐਜ਼ ਏ ਸਟੂਡੈਂਟ ਮੈਂ ਬਹੁਤ ਛੋਟਾ ਸੀਗਾ ਅਤੇ ਛੋਟੀ ਜਿਹੀ ਕੁੱਤੀ ਜਿਹੜੀ ਸਾਡੇ ਘਰ ਰੱਖੀ ਹੋਈ ਸੀਗੀ, ਉਹ ਮਤਲਬ ਜਿਵੇਂ ਜਿਵੇਂ ਮੇਰੀ ਪੜ੍ਹਾਈ ਪੂਰੀ ਹੋਈ, ਮੇਰੀ ਸਾਰੀ ਪੜ੍ਹਾਈ ਪੂਰੀ ਹੋ ਚੁੱਕੀ ਸੀ, ਬਟ ਉਹ ਜਿਹੜੀ ਕੁੱਤੀ ਹੈ ਸਾਡੇ ਰੱਖੀ ਹੋਈ, ਸਾਡਾ ਪਾਲਤੂ ਪੈਟ ਸੀ, ਉਹ ਤੇਰ੍ਹਾਂ ਚੌਦਾਂ ਸਾਲਾਂ ਤੱਕ ਸਾਡੇ ਨਾਲ ਰਿਹਾ ਅਤੇ ਸ਼ਾਇਦ ਉਹਦੇ ਹੀ ਕਰਮਾਂ ਦਾ ਸਦਕਾ ਜੋ ਮੈਂ ਪੜ੍ਹਾਈ ਤੋਂ ਬਾਅਦ ਲਗਾਤਾਰ ਉਸ ਤੋਂ ਬਾਅਦ 'ਚੋਂ ਆਪਣੀ ਜੋਬ ਦੇ ਲਈ ਸਕਸੈਸਫੁਲ ਹੋਇਆ as a school teacher and ਬਾਅਦ ਦੇ ਵਿੱਚ ਐਜ਼ ਏ ਪ੍ਰੋਫੈਸਰ ਹੁਣ ਮੈਂ ਪੜ੍ਹਾ ਰਿਹਾ ਹਾਂ। ਅਤੇ ਇਹਨਾਂ ਜਾਨਵਰਾਂ ਦੀ ਸੇਵਾ ਜਿੰਨੀ ਕੁ ਅਸੀਂ ਕਰ ਸਕੇ ਆਂਗੇ, ਉਸ ਤੋਂ ਬਾਅਦ ਸ਼ਾਇਦ ਇਹਨਾਂ ਦੀ ਮਿਹਨਤ ਦਾ ਹੀ ਸਦਕਾ ਹੈ ਜੋ ਅਸੀਂ ਖੁਦ ਵੀ ਅੱਜ ਕਮਾ ਪਾ ਰਹੇ ਹਾਂ ਅਤੇ ਆਪਦੀ ਕਮਾਈ 'ਚੋਂ ਥੋੜ੍ਹਾ ਬਹੁਤ ਜੇ ਅਸੀਂ ਦਾਨ ਪੁੰਨ ਜਾਂ ਇਹਨਾਂ ਦੇ ਖਾਣ ਜੋਗਾ ਜੋ ਵੀ ਅਸੀਂ ਕਰ ਰਹੇ ਹਾਂਗੇ, ਉਹ ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਸ਼ਾਇਦ ਇਹਨਾਂ ਦੀ ਜੋ ਸੇਵਾ ਹੈ ਉਸੇ ਦਾ ਹੀ ਫਲ ਸਾਨੂੰ ਸ਼ਾਇਦ ਉਹ ਮਿਲ ਰਿਹਾ ਹੈ। ਦੇਖੋ ਜੀ, ਜਾਨਵਰ ਨੇਗੇ, ਕਦੇ ਵੀ ਦੇਖਿਆ ਜਾਂਦਾ ਹੈ ਕਿ ਜੇਕਰ ਸੜਕ 'ਤੇ ਕੋਈ ਦੁਰਘਟਨਾ ਹੁੰਦੀ ਹੈ, ਇੱਕ ਇਨਸਾਨ ਜੇ ਜਾਨਵਰ ਦੀ ਜੇ ਤੁਸੀਂ ਦੇਖਦੇ ਹੋ ਕਿ ਦੁਰਘਟਨਾ ਹੁੰਦੀ ਹੈ ਤਾਂ ਹਮੇਸ਼ਾ ਦੇਖਿਆ ਜਾਂਦਾ ਹੈ ਕਿ ਇੱਕ ਇਨਸਾਨ ਨੂੰ ਚੱਕਣ ਦੇ ਲਈ ਉੱਥੇ ਦਸ ਜਾਣੇ ਇਕੱਠੇ ਹੋ ਜਾਣਗੇ, ਪਰ ਕਈ ਵਾਰੀ ਜੇ ਜਾਨਵਰ ਦੇ ਕੋਈ ਸੱਟ ਲੱਗਦੀ ਹੈ ਤਾਂ ਉਹ ਜਾਨਵਰ ਨੂੰ ਕੋਈ ਉਠਾਉਣ ਵਾਲਾ ਸੜਕ 'ਤੇ ਤੁਹਾਨੂੰ ਕੋਈ ਨਹੀਂ ਦਿਖੇਗਾ। ਤਾਂ ਸਾਨੂੰ ਇਹ ਵੀ ਸਮਝਣਾ ਚਾਹੀਦਾ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹ ਵੀ ਇੱਕ ਜਾਨ ਹੈ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਉਹਦੀ ਵੀ ਹੈਲਪ ਹੈ ਜਿਹੜੀ ਸਾਨੂੰ ਕਰਨੀ ਚਾਹੀਦੀ ਹੈ, ਕਿਉਂਕਿ ਇਨਸਾਨਾਂ ਦੀ ਹੈਲਪ ਕਰਨਾ ਇੱਕ ਅਲੱਗ ਤਰ੍ਹਾਂ ਦਾ ਸਕੂਨ ਹੈ, ਪਰ ਜੇ ਤੁਸੀਂ ਇਹ ਬੇਜ਼ੁਬਾਨ ਜਾਨਵਰ ਜਾਂ ਜੋ ਵੀ ਪੰਛੀ ਨੇਗੇ, ਜੇਕਰ ਤੁਸੀਂ ਇਹਨਾਂ ਦੀ ਕੋਈ ਹੈਲਪ ਕਰ ਸਕੋ ਤਾਂ ਉਹ ਵੀ ਇੱਕ ਰੂਹ ਨੂੰ ਸਕੂਨ ਦੇਣ ਵਾਲੀ ਗੱਲ ਹੁੰਦੀ ਹੈ। ਅਤੇ ਸਾਰੇ ਇਨਸਾਨਾਂ ਨੂੰ ਵੀ ਇਹ ਚੀਜ਼ ਸਮਝਣੀ ਚਾਹੀਦੀ ਹੈ ਅਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਜਿੰਨਾ ਹੋ ਸਕੇ ਇਹਨਾਂ ਦੀ ਕੇਅਰ ਹੈ ਜਿਹੜੀ ਉਹ ਸਾਨੂੰ ਆਪਣੇ ਵੱਲੋਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਇਹਨਾਂ ਦੀ ਹੈਲਪ ਹੈ ਜਿਹੜੀ ਉਹ ਅਸੀਂ ਕਿਸੇ ਵੀ ਤਰੀਕੇ ਨਾਲ ਕਰ ਸਕੀਏ, ਚਾਹੇ ਇਹਨਾਂ ਨੂੰ ਥੋੜ੍ਹਾ ਬਹੁਤ ਖਾਣ ਦੇ ਲਈ ਦੇ ਕੇ ਜਾਂ ਫਿਰ ਇਹਨਾਂ ਦੀ ਜੋ ਵੀ ਜੇ ਕਈ ਵਾਰੀ ਕੋਈ ਜਾਨਵਰ ਜਾਂ ਪਸ਼ੂ ਤੁਹਾਨੂੰ ਲੱਗਦਾ ਹੈ ਕਿ ਉਹ ਬਿਮਾਰ ਹੈ ਤਾਂ ਉਹਦੀ ਹੈਲਪ ਵੀ ਅਸੀਂ ਉਸ ਤਰੀਕੇ ਨਾਲ ਕਰ ਸਕਦੇ ਹਾਂ।
ਇਹ ਹੈ ਜੀ ਸਾਡਾ ਚੀਕੂ, ਜੋ ਪਿਛਲੇ ਲਗਭਗ ਚੌਦਾਂ ਸਾਲਾਂ ਤੋਂ ਸਾਡੇ ਨਾਲ ਹੀ ਰਹਿ ਰਿਹਾ ਹੈ। ਵੈਸੇ ਤਾਂ ਅਸੀਂ ਇਹਨੂੰ ਕਦੇ ਵੀ ਸੰਗਲ ਨਾਲ ਨਹੀਂ ਬੰਨ੍ਹਿਆ ਹੈਗਾ, ਪਰ ਫਿਰ ਵੀ ਜਦੋਂ ਅਸੀਂ ਆਪਣੇ ਪੁਰਾਣੇ ਘਰ ਤੋਂ ਨਵੇਂ ਘਰ ਦੇ ਵਿੱਚ ਆਏ ਤਾਂ ਜਿੰਨੇ ਗੇੜੇ ਮਤਲਬ ਅਸੀਂ ਨੇ ਲਗਾਏ ਨੇਗੇ, ਉਨੇ ਹੀ ਗੇੜੇ ਇਹਨੇ ਸਾਡੇ ਨਾਲ ਲਗਾਏ ਨੇ, ਚਾਹੇ ਅਸੀਂ ਬਾਜ਼ਾਰ ਜਾਣਾ ਹੋਵੇ ਜਾਂ ਫਿਰ ਅਸੀਂ ਘਰ ਆਉਣਾ ਹੋਵੇ। ਇਹ ਛੋਟੇ ਹੁੰਦੇ ਤੋਂ ਹੀ ਮਤਲਬ ਜਦੋਂ ਇਹ ਉੱਥੇ ਆਪਣੀ ਮਦਰ ਦੇ ਨਾਲ ਸੀਗਾ, ਉਸ ਤੋਂ ਬਾਅਦ 'ਚੋਂ ਇਹ ਸਾਡੇ ਘਰ ਆ ਕੇ ਬੈਠ ਜਾਂਦਾ ਸੀਗਾ, ਉਸ ਤੋਂ ਬਾਅਦ 'ਚੋਂ ਇਹ ਰੋਟੀ ਰੂਟੀ ਸਾਡੇ ਘਰ ਹੀ ਖਾਂਦਾ। ਪਰ ਸਮੇਂ ਬੀਤਣ ਦੇ ਨਾਲ ਨਾਲ ਇਹਦੀ ਜੋ ਮਦਰ ਸੀਗੀ ਉਹ ਬੁੱਢੀ ਹੋ ਕੇ ਉਹ ਤਾਂ ਪੂਰੇ ਹੋ ਗਏ, ਪਰ ਇਹ ਸਾਡੇ ਨਾਲ ਹੀ ਹੈ ਜਿਹੜਾ ਹੁਣ ਇਹ ਰਹਿੰਦਾ ਵੀ ਹੈ। ਅਤੇ ਕਈ ਵਾਰੀ ਹੁਣ ਸਾ ਸਾਡਾ ਜੋ ਪੁਰਾਣਾ ਘਰ ਹੈ, ਕਈ ਵਾਰੀ ਉਹ ਬੀਹੀ ਦੇ ਵਿੱਚ ਚਲਾ ਜਾਂਦਾ, ਸ਼ਾਮ ਨੂੰ ਫੇਰ ਇੱਧਰ ਵਾਪਿਸ ਆ ਜਾਂਦਾ। ਮਤਲਬ ਮੋਹ ਪਿਆਰ ਆ ਜਿਹੜਾ ਇਹਦਾ, ਚਾਹੇ ਉੱਧਰ ਦੇ ਘਰ ਨਾਲ ਹੋਵੇ ਚਾਹੇ ਇੱਧਰ ਦੇ ਘਰ ਨਾਲ ਹੋਵੇ, ਇਹ ਉਸੇ ਤਰ੍ਹਾਂ ਬਣਿਆ ਹੋਇਆ ਹੈ। ਅਤੇ ਕਈ ਵਾਰੀ ਇਹਦੇ ਵੀ ਕਈ ਵਾਰੀ ਕੋਈ ਪਿੱਸੂ ਪੈ ਜਾਂਦੇ ਆ ਜਾਂ ਫਿਰ ਕੀੜੇ ਪੈ ਜਾਂਦੇ ਹੈਗੇ, ਇਹਦਾ ਇਲਾਜ ਕਰਨਾ ਥੋੜ੍ਹਾ ਜ਼ਿਆਦਾ ਸੌਖਾ ਹੈ, ਕਿਉਂਕਿ ਇਹ ਬਿਲਕੁਲ ਵੀ ਕੱਟਦਾ ਨਹੀਂ, ਵੱਢਦਾ ਨਹੀਂ। ਮਤਲਬ ਇਹਦੇ ਟੀਕਾ ਵੀ ਲਾਉਣਾ ਹੋਵੇ, ਅਸੀਂ ਕਦੇ ਵੀ ਇਹਨੂੰ ਰੱਸੀ ਨਹੀਂ ਬੰਨ੍ਹੀ, ਕਦੇ ਸੰਗਲੀ ਨਹੀਂ ਪਾਈ। ਇੱਦਾਂ ਹੀ ਮਤਲਬ ਇਹਨੂੰ ਮਹੀਨੇ 'ਚ ਇੱਕ ਦੋ ਵਾਰੀ ਅਸੀਂ ਨਵ੍ਹਾ ਦਿੰਦੇ ਹੈਗੇ ਜਾਂ ਫਿਰ ਇਹਦੇ ਟੀਕਾ ਜਿਹੜਾ ਉਹ ਅਸੀਂ ਇੱਦਾਂ ਹੀ ਲਗਾ ਦਿੰਦੇ ਹੈਗੇ। ਰੋਟੀ ਵੀ ਇਹ ਇੱਥੇ ਹੀ ਖਾਂਦਾ ਹੈ। ਅਤੇ ਜਦੋਂ ਵੀ ਅਸੀਂ ਕਿਤੇ ਵੀ ਘੁੰਮਣ ਜਾਂਦੇ ਹਾਂ ਜਾਂ ਬਾਹਰ ਕਿਤੇ ਤੁਰਦੇ ਫਿਰਦੇ ਹੈਗੇ, ਇਹ ਹਮੇਸ਼ਾ ਇਹਨੂੰ ਪਤਾ ਲੱਗ ਜਾਂਦਾ ਕਿ ਹੁਣ ਇਹਨਾਂ ਨੇ ਆਪਣਾ ਪੈਰ ਪੁੱਟ ਲਿਆ ਘਰ ਤੋਂ ਬਾਹਰ, ਅਤੇ ਇਹ ਨਾਲ ਹੀ ਸਾਡੇ ਜਿਹੜਾ ਉਹ ਤੁਰਨਾ ਸ਼ੁਰੂ ਕਰ ਦਿੰਦਾ ਹੈ। ਕਈ ਵਾਰੀ ਇਹਦੇ ਨਾਲ ਇੱਕ ਕੁੱਤਾ ਹੋਰ ਹੈ, ਉਹ ਵੀ ਇਹਦੇ ਨਾਲ ਨਾਲ ਹੀ ਚੱਲਦਾ ਰਹਿੰਦਾ ਅਤੇ ਇਹ ਫਿਰ ਸਾਡੇ ਨਾਲ ਇੱਦਾਂ ਹੀ ਚੱਲਦੇ ਰਹਿੰਦੇ ਨੇ।